ਰਾਜਵੀਰ ਜਵੰਦਾ ਦੇ ਸਸਕਾਰ ਤੇ ਆਈ ਸੀ ਕਈ ਚੋਰ ਕਈ ਕਲਾਕਾਰ ਤੇ ਕਈ ਲੋਕਾਂ ਦੇ ਫੋਨ ਚੋਰੀ ਕਰਕੇ ਲੈ ਗਏ ਜੀ ਹਾਂ ਰਾਜਵੀਰ ਜਵੰਦਾ ਦੇ ਸਸਕਾਰ ਦੇ ਉੱਤੇ 60 ਤੋਂ ਵੱਧ ਫੋਨ ਚੋਰੀ ਹੋਏ ਤੇ ਨਾਲ ਦੀ ਨਾਲ ਜਸਵਿੰਦਰ ਭੱਲਾ ਜੀ ਦੇ ਸਸਕਾਰ ਵੇਲੇ ਵੀ ਕਈ ਫੋਨ ਜੋ ਸੀ ਲੋਕਾਂ ਦੇ ਚੋਰੀ ਹੋਏ ਇਸ ਦੇ ਉੱਤੇ ਸਿੰਗਰ ਕਾਦਰ ਥਿੰਨ ਨੇ ਇੱਕ ਵੀਡੀਓ ਪੋਸਟ ਕੀਤਾ ਹੈ ਜਿਸ ਦੇ ਬਾਰੇ ਜਾਣਕਾਰੀ ਦੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਕਿਸ ਤਰ੍ਹਾਂ ਦੇ ਨਾਲ ਲੋਕ ਇਹਨਾਂ ਕਿਸ ਤਰ੍ਹਾਂ ਦੇ ਨਾਲ ਲੋਕ ਆ ਕੇ ਫੋਨ ਚੋਰੀ ਕਰਦੇ ਨੇ ਤੇ ਅੱਗੇ ਵੀ ਉਹਨਾਂ ਨੇ ਬਹੁਤ ਇੰਪੋਰਟੈਂਟ ਜਾਣਕਾਰੀ ਦਿੱਤੀ ਹੈ ਜਵੰਦੇ ਵੀਰ ਦੀ ਕ੍ਰਿਮਿਸ਼ਨ ਦੇ ਉੱਤੇ 152 ਦੇ ਉੱਤੇ ਫੋਨ ਚੋਰੀ ਹੋਇਆ ਹੈਰਾਨੀ ਵਾਲੀ ਗੱਲ ਇਹ ਹੈ ਕਿ ਸੀਐਮ ਸਾਹਿਬ ਤੇ ਨਹੀਂ ਸਿਕਿਉਰਿਟੀ ਹੁੰਦੇ باوجود ਵੀ ਚੋਰਾਂ ਨੇ ਲੋਕਾਂ ਦੀ ਜੇਬ ਚੋਂ ਫੋਨ ਤੇ ਪੈਸੇ ਚੋਰੀ ਕੀਤੇ ਇਹ ਮੈਂ ਗੱਲ ਇਸ ਲਈ ਕਰ ਰਿਹਾ ਕਿਉਂਕਿ ਜਸਵੰਦਰ ਪੱਲਾ ਸਾਹਿਬ ਦੀ ਕ੍ਰਿਮਿਸ਼ਨ ਦੇ ਉੱਤੇ ਮੇਰੀ ਜੇਬ ਚੋਂ ਵੀ ਫੋਨ ਚੋਰੀ ਹੋਇਆ ਸੀ ਬਟ ਮੈਂ ਕਿਸੇ ਕਾਰਨ ਕਰਕੇ ਗੱਲ ਦੱਸ ਨਹੀਂ ਸਕਿਆ ਕਿਸੇ ਨੂੰ ਵੀ ਮੈਨੂੰ ਅੱਛਾ ਨਹੀਂ ਲੱਗਿਆ ਮناسب ਨਹੀਂ ਲੱਗਿਆ ਬਟ ਅੱਜ ਮੈਂ ਗੱਲ ਇਸ ਲਈ ਕਰ ਰਿਹਾ ਕਿਉਂ ਮੈਂ ਮੀਡੀਆ ਲਾਈਨ ਰਿਕਵੈਸਟ ਕਰਦਾ ਕਿ ਉਹ ਆਪਣੇ ਕੈਮਰਾਜ਼ ਦੇ ਵਿੱਚ ਸਾਰੀਆਂ ਵੀਡੀਓਜ਼ ਚੈੱਕ ਕਰਨ ਜਿੰਨੇ ਜਿੰਨੇ ਉਹਨਾਂ ਨੂੰ ਸ਼ੱਕੋ ਸ਼ੁਭਾ ਲੋਕ ਲੱਗਦੇ ਨੇ ਉਹਨਾਂ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ ਤੇ ਮੈਂ ਇੱਕ ਹੋਰ ਰਿਕਵੈਸਟ ਕਰਨਾ ਜਿਨ੍ਹਾਂ ਜਿਨ੍ਹਾਂ ਦੇ ਫੋਨ ਚੋਰੀ ਹੋਏ ਨੇ ਕਿ ਤੁਹਾਨੂੰ ਇੱਕ 10-12 ਦਿਨ ਦੇ ਵਿੱਚ ਮੈਸੇਜ ਵੀ ਆਊਗਾ ਜਿਹਦੇ ਵਿੱਚ ਲਿਖਿਆ ਹੋਊਗਾ ਕਿ ਤੁਹਾਡਾ ਫੋਨ ਇੱਥੇ ਆਨ ਹੋਇਆ ਲੋਕੇਸ਼ਨ ਜਾਣਨ ਲਈ ਤੁਸੀਂ ਆ ਲਿੰਕ ਤੇ ਕਲਿੱਕ ਕਰਕੇ ਆਪਣੀ ਈਮੇਲ ਆਈਡੀ ਤੇ ਪਾਸਵਰਡ ਪਾਓ ਜਿਹੜਾ ਤੁਸੀਂ ਬਿਲਕੁਲ ਨਹੀਂ ਕਰਨਾ ਜੋ ਜੋ ਮੇਰੇ ਨਾਲ ਹੋਇਆ ਮੈਂ ਤੁਹਾਨੂੰ ਸ਼ੇਅਰ ਕਰ ਰਿਹਾ ਤੇ ਮੈਂ ਵੀ ਨਹੀਂ ਕੀਤਾ ਕਿਉਂਕਿ ਐਪਲ ਕਦੀ ਵੀ ਤੁਹਾਨੂੰ ਜਾਂ ਕੋਈ ਵੀ ਹੋਰ ਕੰਪਨੀ ਜਿਹੜੀਆਂ ਜਿਨ੍ਹਾਂ ਦਾ ਫੋਨ ਚੋਰੀ ਹੋਇਆ ਉਹ ਤੁਹਾਨੂੰ ਕਦੀ ਮੈਸੇਜ ਨਹੀਂ ਭੇਜਦਾ ਡਾਇਰੈਕਟ ਕਿ ਤੁਹਾਡਾ ਫੋਨ ਇੱਥੇ ਦੇਖਿਆ ਗਿਆ ਤੁਸੀਂ ਇਹ ਈਮੇਲ ਆਈਡੀ ਆਪਣਾ ਪਾਓ ਤੇ ਲੋਕੇਸ਼ਨ ਚੈੱਕ ਕਰੋ ਸੋ ਮੈਂ ਰਿਕਵੈਸਟ ਕਰਦਾ ਕਿ ਤੁਸੀਂ ਆਪਣਾ ਧਿਆਨ ਹੁਣ ਰੱਖੋ ਤੇ ਆਪਾਂ ਨੂੰ ਅੱਜ ਤੋਂ ਬਾਅਦ ਇਸ ਚੀਜ਼ ਦਾ ਅਹਿਸਾਸ ਹੋ ਗਿਆ ਕਿ ਇਹ ਜੀ ਲੋਕੇਸ਼ਨ ਹੈ ਜੀ ਸਿਚੁਏਸ਼ਨ ਤੇ ਵੀ ਚੋਰੀਆਂ ਹੋ ਸਕਦੀਆਂ ਨੇ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋ ਚੁੱਕੇ ਨੇ ਮੈਂ ਆਪਣੇ ਪੰਜਾਬ ਦੀ ਪੁਲਿਸ ਨੂੰ ਤੇ মিডিਆ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਇਹ ਜੇ ਚੀਜ਼ਾਂ ਨੂੰ ਵੀ ਕਵਰ ਕਰੋ ਤੇ ਲੋਕਾਂ ਤੱਕ ਜ਼ਿਆਦਾ ਜ਼ਿਆਦਾ ਇਨਫੋਰਮੇਸ਼ਨ ਪਹੁੰਚਾਓ ਰਾਜਵੀਰ ਜਵੰਦਾ ਦੇ ਸਸਕਾਰ ਤੇ ਆਈ ਸੀ ਕਈ ਚੋਰ ਕਈ ਕਲਾਕਾਰ ਤੇ ਕਈ ਲੋਕਾਂ ਦੇ ਫੋਨ ਚੋਰੀ ਕਰਕੇ ਲੈ ਗਏ ਜੀ ਹਾਂ ਰਾਜਵੀਰ ਜਵੰਦਾ ਦੇ ਸਸਕਾਰ ਦੇ ਉੱਤੇ 60 ਤੋਂ ਵੱਧ ਫੋਨ ਚੋਰੀ ਹੋਏ ਤੇ ਨਾਲ ਦੀ ਨਾਲ ਜਸਵਿੰਦਰ ਭੱਲਾ ਜੀ ਦੇ ਸਸਕਾਰ ਵੇਲੇ ਵੀ ਕਈ ਫੋਨ ਜੋ ਸੀ ਲੋਕਾਂ ਦੇ ਚੋਰੀ ਹੋਏ ਇਸ ਦੇ ਉੱਤੇ ਸਿੰਗਰ ਕਾਦਰ ਥਿੰਨ ਨੇ ਇੱਕ ਵੀਡੀਓ ਪੋਸਟ ਕੀਤਾ ਹੈ ਜਿਸ ਦੇ ਬਾਰੇ ਜਾਣਕਾਰੀ ਦੰਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਕਿਸ ਤਰ੍ਹਾਂ ਦੇ ਨਾਲ ਲੋਕ ਇਹਨਾਂ ਇਸ ਤਰ੍ਹਾਂ ਦੇ ਨਾਲ ਲੋਕ ਆ ਕੇ ਫੋਨ ਚੋਰੀ ਕਰਦੇ ਨੇ ਤੇ ਅੱਗੇ ਵੀ ਉਹਨਾਂ ਨੇ ਬਹੁਤ ਇੰਪੋਰਟੈਂਟ ਜਾਣਕਾਰੀ ਦਿੱਤੀ ਹੈ। ਜਵੰਦੇ ਵੀਰ ਦੀ ਕਮਿਸ਼ਨ ਦੇ ਉੱਤੇ 152 ਦੇ ਉੱਤੇ ਫੋਨ ਚੋਰੀ ਹੋਇਆ। ਹੈਰਾਨੀ ਵਾਲੀ ਗੱਲ ਇਹ ਹੈ ਕਿ ਸੀਐਮ ਸਾਹਬ ਤੇ ਇਨੀ ਸਿਕਿਉਰਿਟੀ ਹੁੰਦੇ باوجود ਵੀ ਚੋਰਾਂ ਨੇ ਲੋਕਾਂ ਦੀ ਜੇਬ ਚੋਂ ਫੋਨ ਤੇ ਪੈਸੇ ਚੋਰੀ ਕੀਤੇ। ਇਹ ਮੈਂ ਗੱਲ ਇਸ ਲਈ ਕਰ ਰਿਹਾ ਕਿਉਂਕਿ ਜਸਵੰਦਰ ਪੱਲਾ ਸਾਹਿਬ ਦੀ ਕਮਿਸ਼ਨ ਦੇ ਉੱਤੇ ਮੇਰੀ ਜੇਬ ਚੋਂ ਵੀ ਫੋਨ ਚੋਰੀ ਹੋਇਆ ਸੀ। ਬਟ ਮੈਂ ਕਿਸੇ ਕਾਰਨ ਕਰਕੇ ਗੱਲ ਦੱਸ ਨਹੀਂ ਸਕਿਆ ਕਿਸੇ ਨੂੰ ਵੀ। ਮੈਨੂੰ ਅੱਛਾ ਨਹੀਂ ਲੱਗਿਆ, ਮناسب ਨਹੀਂ ਲੱਗਿਆ। ਬਟ ਅੱਜ ਮੈਂ ਗੱਲ ਇਸ ਲਈ ਕਰ ਰਿ ਮੈਂ ਮੀਡੀਆ ਲਾਈਨ ਰਿਕਵੈਸਟ ਕਰਦਾ ਕਿ ਉਹ ਆਪਣੇ ਕੈਮਰਾਸ ਦੇ ਵਿੱਚ ਸਾਰੀਆਂ ਵੀਡੀਓਜ਼ ਚੈੱਕ ਕਰਨ ਜਿੰਨੇ ਜਿੰਨੇ ਉਹਨਾਂ ਨੂੰ ਸ਼ੱਕੋ ਸ਼ੁਭਾ ਲੋਕ ਲੱਗਦੇ ਨੇ ਉਹਨਾਂ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ ਤੇ ਮੈਂ ਇੱਕ ਹੋਰ ਰਿਕਵੈਸਟ ਕਰਨਾ ਜਿੰਨੇ ਜਿੰਨੇ ਦੇ ਫੋਨ ਚੋਰੀ ਹੋਏ ਨੇ ਕਿ ਤੁਹਾਨੂੰ ਇੱਕ 10-12 ਦਿਨ ਦੇ ਵਿੱਚ ਮੈਸੇਜ ਵੀ ਆਊਗਾ ਜਿਹਦੇ ਵਿੱਚ ਲਿਖਿਆ ਹੋਊਗਾ ਕਿ ਤੁਹਾਡਾ ਫੋਨ ਇੱਥੇ ਆਨ ਹੋਇਆ ਲੋਕੇਸ਼ਨ ਜਾਣਨ ਲਈ ਤੁਸੀਂ ਆ ਲਿੰਕ ਤੇ ਕਲਿੱਕ ਕਰਕੇ ਆਪਣੀ ਈਮੇਲ ਆਈਡੀ ਤੇ ਪਾਸਵਰਡ ਪਾਓ ਜਿਹੜਾ ਤੁਸੀਂ ਬਿਲਕੁਲ ਨਹੀਂ ਕਰਨਾ ਜੋ ਜੋ ਮੇਰੇ ਨਾਲ ਹੋਇਆ ਮੈਂ ਤੁਹਾਨੂੰ ਸ਼ੇਅਰ ਕਰ ਰਿਹਾ ਤੇ ਮੈਂ ਵੀ ਨਹੀਂ ਕੀਤਾ ਕਿਉਂਕਿ ਐਪਲ ਕਦੀ ਵੀ ਤੁਹਾਨੂੰ ਜਾਂ ਕੋਈ ਵੀ ਹੋਰ ਕੰਪਨੀ ਜਿਹੜੀਆਂ ਜਿਨ੍ਹਾਂ ਦਾ ਫੋਨ ਚੋਰੀ ਹੋਇਆ ਉਹ ਤੁਹਾਨੂੰ ਕਦੀ ਮੈਸੇਜ ਨਹੀਂ ਭੇਜਦਾ ਡਾਇਰੈਕਟ ਕਿ ਤੁਹਾਡਾ ਫੋਨ ਇੱਥੇ ਦੇਖਿਆ ਗਿਆ ਤੁਸੀਂ ਇਹ ਈਮੇਲ ਆਈਡੀ ਆਪਣਾ ਪਾਓ ਤੇ ਲੋਕੇਸ਼ਨ ਚੈੱਕ ਕਰੋ ਸੋ ਮੈਂ ਰਿਕਵੈਸਟ ਕਰਦਾ ਕਿ ਤੁਸੀਂ ਆਪਣਾ ਧਿਆਨ ਹੁਣ ਰੱਖੋ ਤੇ ਆਪਾਂ ਨੂੰ ਅੱਜ ਤੋਂ ਬਾਅਦ ਇਸ ਚੀਜ਼ ਦਾ ਅਹਿਸਾਸ ਹੋ ਗਿਆ ਕਿ ਇਹ ਜੀ ਲੋਕੇਸ਼ਨ ਇਹ ਜੀ ਸਿਚੁਏਸ਼ਨ ਤੇ ਵੀ ਚੋਰੀਆਂ ਹੋ ਸਕਦੀਆਂ ਨੇ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋ ਚੁੱਕੇ ਨੇ ਮੈਂ ਆਪਣੇ ਪੰਜਾਬ ਦੀ ਪੁਲਿਸ ਨੂੰ ਤੇ মিডিਆ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਇਹਦੀਆਂ ਚੀਜ਼ਾਂ ਨੂੰ ਵੀ ਕਵਰ ਕਰੋ ਤੇ ਲੋਕਾਂ ਤੱਕ ਜ਼ਿਆਦਾ ਜ਼ਿਆਦਾ ਇਨਫੋਰਮੇਸ਼ਨ ਪਹੁੰਚਾਓ